ਜੀ ਤਾਂ ਵੀ ਨੂੰ ਹਾਂ ਹਾਂ ਹਾਂਜੀ ਸਰ ਕੀ ਨਾਮ ਹੈ ਸਰ ਮੈਂ ਅਨੰਦ ਸ਼ਾਲ ਸੱਬਰਵਾਲ ਤੇ ਕੀ ਗੱਲ ਹੋਈ ਸਰ ਕਿਹੜਾ ਇਲਾਕਾ ਹੈਗਾ ਜੀ ਸਰ ਇਹ ਰਣਜੀਤ ਐ ਉਹਨੂੰ ਡੀਵਲੋਪ ਪੈਂਦਾ ਹੈ ਇੱਥੇ ਸ਼ਰੀਆਮ ਸਾਰਾ ਹੀ ਗੁੱਟਾ ਕਰਦੀ ਹੋਈ ਹੈ ਗੋਲੀ ਚੱਲੀ ਹੈ ਸਰ ਗੋਲੀ ਵੀ ਇਦਾਂ ਦੀ ਚੱਲੀ ਕਿ ਇਲਾਕਾ ਪੂਰਾ ਸੋਨ ਹੋ ਗਿਆ ਹੈ ਉਹ ਸਰ ਸਾਰਾ ਕੋਸ਼ ਏਰੀਆ ਹੈ ਲੋਕਾਂ ਨੇ ਇੰਨੀ ਡਹਿਲ ਪਈ ਹੈ ਅੱਜ ਬਹੁਤ ਜਿਆਦਾ ਸਰ ਲੋਕ ਅੰਦਰਾਂ ਚ ਵੜ ਗਏ ਨੇ ਔਰ ਇੰਨੀ ਗੁੰਡਾਗਰਦੀ ਇਨੀ ਕਿੰਨੇ ਪਿਆਰ ਕੀਤੇ ਗਏ ਸਰ ਗਿਣਤੀ ਨਹੀਂ ਕੋਈ ਜੀ ਇਹਨੇ ਤਾਂ ਨੌਜਵਾਨ ਕਿੰਨੇ ਮੁਝ ਨੇ ਇੱਥੇ 15 ਤੋਂ 20 ਨੌਜਵਾਨ ਸੀਗੇ ਸਰ ਤੇ ਲੱਗੀ ਲੋਕਾਂ ਨੇ ਭੱਜ ਕੇ ਜਾਨ ਬਚਾਈ ਸਰ ਸਾਰਿਆਂ ਨੇ ਆਪਣੇ ਆਪਣੇ ਘਰਾਂ ਦੇ ਬੂਹੇ ਬੰਦ ਕਰਕੇ ਜਾਨ ਬਚਾਈ ਜੀ ਪ੍ਰਸ਼ਾਸਨ ਜੂ ਟਾਈਮ ਤੇ ਆਇਆ ਪ੍ਰਸ਼ਾਸਨ ਅੱਛਾ ਕੰਮ ਕਰਦਾ ਹੈ ਜੀ ਹੁਣ ਵੀ ਐਸਐਚਓ ਰੋਬਨ ਜੀ ਵੀ ਆਏ ਸੀਗੇ ਕਿੰਨੇ ਜਾਣੇ ਨੋਲੀ ਬਚੀਏ ਇਹ ਸਰ ਇੱਕ ਦੇ ਤੇ ਲੱਗੀ ਗੋਲੀ ਉਹ ਲੈ ਕੇ ਮੌਕੇ ਤੇ ਫਿਰ ਉਹ ਜਿਹੜੇ ਜਿਨ੍ਹਾਂ ਦੇ ਉੱਪਰ ਗੋਲੀ ਚਲਾਈ ਉਹ ਕਰਤੇ ਸਰ ਸਰ ਗੱਡੀਆਂ ਤੇ ਸੀਗੇ ਕੁਝ ਪੈਦਲ ਸੀਗੇ ਜੀ ਫਿਰ ਆਪਾਂ ਚ ਹੀ ਇਹ ਲੈ ਗਏ ਨੇ ਬੰਦੇ ਚੁੱਕ ਕੇ ਆਪ ਹੀ ਪ੍ਰਸ਼ਾਸਨ ਦੇ ਸਿਰੋਖ ਖਾਲੀ ਖੋਲ ਹੱਥ ਲੱਗੇ ਨੇ ਫਿਲਹਾਲ ਤੁਸੀਂ ਮੌਕੇ ਤੇ ਸੀ ਹਾਂਜੀ ਅਸੀਂ ਇੱਥੇ ਮੌਕੇ ਤੇ ਜੀ ਉਹ ਸਾਹਮਣੇ ਕੋਠੀ ਉੱਥੇ ਸੀਗੇ ਕਮੋਕੇ ਤੁਸੀਂ ਦੇਖਿਆ ਸਾਰਾ ਇਹ ਸਰ ਲੋਕ ਸੈਮੀ ਇਹ ਨਾਸ ਸਰ ਸਾਰਾ ਸੈਮੀ ਇਹ ਦੁਨੀਆ ਜੀ ਡਰ ਰਹਾ ਜੀ ਬਿਲਕੁਲ ਤੇ ਦੇਖੋ ਇਹ ਮੌਲ ਹੀ ਡਰ ਰਲਾ ਹੈ ਜੀ ਗੋਲੀ ਚਲਣੀ ਕੋਈ ਛੋਟੀ ਕਰਨੀ ਹੈ ਜੀ ਇਲੈਕਸ਼ਨ ਕੋਰਟ ਆਫ ਕੰਡੈਕਟ ਲੱਗਾ ਹੋਇਆ ਵਾ ਪਿਸਤੋਲ ਵੈਸੇ ਹੀ ਜਮਾਨੇ ਇਹ ਦੋ ਨੰਬਰ ਇਹ ਦੋ ਨੰਬਰ ਦੇ ਹੀ ਹੋਣਗੇ ਫਿਰ ਐਕਚੁਅਲੀ 100% ਹੀ ਦੋ ਨੰਬਰ ਦੇ ਹੋਣਗੇ ਕਿਉਂਕਿ ਪ੍ਰਸ਼ਾਸਨ ਬਿਲਕੁਲ ਸਖਤ ਹੈ ਜੀ ਆਪਣੇ ਆਪ ਦੇ ਪ੍ਰਸ਼ਾਸਨ ਤੇ ਕਹਿੰਦਾ ਹੈ ਕਿ ਇਹ ਸਾਰਾ ਮਾਮਲਾ ਅੱਜ ਸਾਨੂੰ ਜੀ ਕੰਡੈਕਟ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਸੀ ਜੀ ਈ ਅਮਰਸਰ ਕਮਿਸ਼ਨ ਦੇ ਥਾਣਾ ਰੰਜੀਤ ਦੇਵ ਨਿਊ ਵਿਕੇ ਹਰਤੇਜ ਹਸਪਤਾਲ ਦੇ ਕੋਲ ਗੋਲੀ ਚੱਲੀ ਆ ਜਿਸ ਤੋਂ ਬਾਅਦ ਅਸੀਂ ਅਮਨਦੀਪ ਹਸਪਤਾਲ ਤੋਂ ਵੀ ਇੱਥੋਂ ਸਾਨੂੰ ਰੁਕਾ ਪਹੁੰਚਿਆ ਸੀਗਾ ਇੱਥੇ ਆ ਕੇ ਸਾਨੂੰ ਅਸੀਂ ਅਜੀਤਦੀਪ ਨਾਮ ਦੇ ਸ਼ਖਸ ਨੂੰ ਮਿਲੇ ਆ ਜਿਸ ਦੇ ਪੱਟ ਦੇ ਉੱਪਰ ਗੋਲੀ ਲੱਗੀ ਆ ਤੇ ਜੋ ਇਹਨਾਂ ਦੇ ਨਾਲ ਸਾਥੀ ਸਨ ਉਹਨਾਂ ਤੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਪ੍ਰਾਈਮਰ ਫੇਸ ਹੀ ਦੱਸਣ ਤੇ ਸਾਹਮਣੇ ਆਇਆ ਵਾ ਕਿ ਜੋ ਇਹ ਅਜੀਤਦੀਪ ਸਿੰਘ ਤੇ ਇਹਨਾਂ ਦੇ ਨਾਲ ਸਾਥੀ ਕਾਸ਼ਦੀਪ ਸਿੰਘ ਆ ਇਹ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ ਇਹਨਾਂ ਨੇ ਕਿਸੇ ਅਰਸ਼ਦੀਪ ਨਾਮ ਦੇ ਲੜਕੇ ਦਾ ਵੀਜ਼ਾ ਕੋਈ ਬਲੇਹਾਰ ਸਿੰਘ ਤੇ ਅਰਸ਼ਦੀਪ ਸਿੰਘ ਜੋ ਕਿ ਜੇਠੂਵਾਲ ਦੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਆ ਉਹਨਾਂ ਨਾਲ ਕੋਈ ਵੀਜ਼ੇ ਦੇ ਲਈ ਗੱਲ ਹੋਈ ਸੀ ਜਿਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ 26 ਲੱਖ ਰੁਪਏ ਦੀ ਗੱਲ ਹੋਈ ਸੀ ਬਾਅਦ ਜਦੋਂ ਵੀਜ਼ਾ ਆਉਣ ਤੇ ਦੂਸਰੀ ਪਾਰਟੀ ਵੱਲੋਂ 29 ਲੱਖ ਰੁਪਏ ਦੀ ਮੰਗ ਕੀਤੀ ਗਈ ਜਿਸ ਕਾਰਨ ਇਹਨਾਂ ਦਾ ਆਪਸ ਦੇ ਵਿੱਚ ਤਕਰਾਰਬਾਜ਼ੀ ਹੋ ਗਈ ਉਸੇ ਤਕਰਾਰਬਾਜ਼ੀ ਦੇ ਚੱਲਦੇ ਇਹ ਕਿਸੇ ਮਸਲੇ ਚ ਅੱਜ ਇੱਥੇ ਆਏ ਸੀ ਇਸ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਫਾਇਰਿੰਗ ਵਗੈਰਾ ਹੋਈ ਹੈ ਇਹ ਹਜੇ ਮੌਕੇ ਤੇ ਜਾ ਕੇ ਵੈਰੀਫਾਈ ਕਰਾਂਗੇ ਕਿ ਸਾਰਾ ਇਨਸੀਡੈਂਟ ਕੀ ਹੋਇਆ ਹੈ ਇਹ ਹਜੇ ਮੌਕੇ ਤੇ ਜਾ ਰਹੇ ਹਾਂ ਜਿਸ ਤੋਂ ਬਾਅਦ ਇਹ ਮੌਕੇ ਤੇ ਹਜੇ ਜਾ ਰਹੇ ਹਾਂ ਜੀ ਸਾਡੀ ਪ੍ਰੀਲਮਰੀ ਐਸਐਸਓ ਸਾਹਿਬ ਮੌਕੇ ਤੇ ਜਾ ਕੇ ਆਏ ਨੇ ਮੌਕੇ ਤੇ ਸਾਰਾ ਜੋ ਹਜੇ ਤੱਕ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਸਿਰਫ ਇੱਕ ਪਾਸੇ ਦੀ ਮਿਲੀ ਹੈ ਜੋ ਇਹ ਅਜੀਪਾਲ ਸਿੰਘ ਇਹਨਾਂ ਦੇ ਪੱਤੇ ਗੋਲੀ ਲੱਗੀ ਤੇ ਇਹ ਹਜੇ ਵੈਰੀਫਾਈ ਕਰਨਾ ਵੈਰੀਫਾਈ ਕਰਾਂਗੇ ਜੀ ਕਿ ਲਾਈਸੈਂਸ ਆ ਰਿਹਾ ਕੋਈ ਲਾਈਸੈਂਸ ਨਹੀਂ ਕਿਉਂਕਿ ਪੁਲਿਸ ਵੱਲੋਂ ਤਾਂ ਕਿਹਾ ਗਿਆ ਹੈ ਕਿ ਜਮ੍ਹਾਂ ਕਰਵਾਇਗਾ ਇਹ ਜੀ ਹਜੇ ਵੈਰੀਫਾਈ ਕਰਾਂਗੇ ਇਹਨਾਂ ਦਾ ਸਟੇਟਮੈਂਟ ਲੈ ਕੇ ਉਸ ਤੋਂ ਬਾਅਦ ਰਜਿਸਟਰ ਕਰਾਂਗੇ ਫਿਰ ਜੋ ਦੋਸ਼ੀ ਹੱਥ ਚ ਆਉਂਦੇ ਨੇ ਉਸ ਤੋਂ ਬਾਅਦ ਦੱਸ ਸਕਦੇ ਹਾਂ ਠੀਕ